Jagbani ਟੀਵੀ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਵੱਡੀ ਅਤੇ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਸਕੂਟਰੀ ਸਵਾਰ ਚਾਰ ਨੌਜਵਾਨਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਸੁਖਵਿੰਦਰ ਸਿੰਘ, ਨਰਿੰਦਰ ਕੁਮਾਰ, ਵਿਵਿਧ ਅਤੇ ਮਿਥੁਨ ਦੇ ਰੂਪ ਵਿੱਚ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਵਿਵਿਨ ਤੇ ਮਿਥੁਨ ਨੇ ਜਿਹੜੇ ਇਹ ਪ੍ਰਵਾਸੀ ਦੱਸੇ ਜਾ ਰਹੇ ਨੇ। ਤਾਂ ਕੀ ਪੂਰਾ ਮਾਮਲਾ ਹੈ, ਇਸ ਬਾਬਤ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਇਹ ਚਾਰੋਂ ਨੌਜਵਾਨ ਦੇਰ ਰਾਤ ਪੈਲੇਸ ਤੋਂ ਆਪਣਾ ਕੰਮ ਖਤਮ ਕਰਕੇ ਜਦੋਂ ਆਪਣੇ ਘਰ ਵੱਲ ਨੂੰ ਪਰਤ ਰਹੇ ਹੁੰਦੇ ਨੇ ਤਾਂ ਰਸਤੇ ਦੇ ਵਿੱਚ ਇੱਕ ਵੈਨਿਊ ਗੱਡੀ ਦੇ ਵੱਲੋਂ ਇਹਨਾਂ ਨੂੰ ਪਿੱਛੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸਕੂਟਰੀ ਬੇਕਾਬੂ ਹੋ ਕੇ ਕੋਲ ਖੜੇ ਟਰੱਕ ਦੇ ਵਿੱਚ ਜਾ ਟਕਰਾਉਂਦੀ ਹੈ ਤੇ ਜਿਸ ਦੇ ਵਿੱਚ ਇਹਨਾਂ ਚਾਰੋਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਤੇ ਜਿਵੇਂ ਹੀ ਆਲੇ ਦੁਆਲੇ ਲੋਕਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਤੁਰੰਤ ਹੀ ਲੋਕਾਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ ਹੈ ਅਤੇ ਜ਼ਖਮੀ ਹੋਏ ਨੌਜਵਾਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਦੇ ਉੱਤੇ ਪਹੁੰਚਦਾ ਹੈ, ਜਿਨ੍ਹਾਂ ਦੇ ਵੱਲੋਂ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਮਾਮਲੇ ਦੀ ਗੰਭੀਰਤਾ ਦੇ ਨਾਲ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਬਾਕੀ ਕੀ ਕੁਝ ਜਾਣਕਾਰੀ ਮੌਕੇ ਤੇ ਮੌਜੂਦ ਵਿਅਕਤੀਆਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬੰਦੇ ਇੱਕ ਇਹਨਾਂ ਦੇ ਚਾਚਾ ਦਾ ਲੜਕਾ ਹੈ, ਇੱਕ ਮੇਰੀ ਸਿਸਟਰ ਵੀ ਇੱਥੇ ਮੈਰਿਜ ਹੈਗੀ ਹੈ, ਉਹਨਾਂ ਦਾ ਦੇਰ ਹੈ। ਜਿਹੜਾ ਮੇਰਾ ਸਿਸਟਰ ਹੈ, ਉਹਦੀ ਘਰ ਵਾਲੇ ਦੀ ਹਸਬੈਂਡ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਦੋ ਹਜ਼ਾਰ ਨੌ 'ਚ, ਠੀਕ ਹੈ ਜੀ। ਅਤੇ ਅੱਜ ਉਹਨਾਂ ਦਾ ਦੇਖ ਸੀਗਾ, ਉਹ ਰਾਤੀ ਕਿਸੇ ਪੈਲਸ ਤੋਂ ਕੰਮ ਕਰਕੇ ਆ ਰਹੇ ਸੀ ਵਾਪਸ, ਅਤੇ ਸਾਨੂੰ ਤਾਂ ਸਵੇਰੇ ਚਾਰ ਵਜੇ ਫੋਨ ਗਿਆ ਅਤੇ ਇਹਨਾਂ ਨੂੰ ਪਤਾ ਲੱਗਿਆ ਕਿ ਦੋ ਢਾਈ ਵਜੇ ਨਾਲ ਚਾਰ ਮੇਰੇ ਕਹਿੰਦੇ ਦੱਸ ਰਹੇ ਨੇ। ਜਿਹੜਾ ਕਾਰ ਵਾਲਾ ਤੁਸੀਂ ਜਿਹੜਾ ਦੇਖ ਰਹੇ ਹੋ, ਰੋਂਗ ਸਾਈਡ ਤੋਂ ਆ ਕੇ ਇਹਨੇ ਹਿੱਟ ਕੀਤਾ। ਉਹ ਚਾਰੇ ਚਾਰੇ ਮੁੰਡੇ ਜਿਹੜੇ ਆ, ਉਹ ਉਹਦੀ ਸਪੋਰਟ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ। ਅਸੀਂ ਜਿਹੜੀ ਹੈ ਇਹਦੀ ਸੱਚਾਈ ਚਾਹੁੰਦੇ ਹਾਂ ਕਿ ਮਤਲਬ ਕਿ ਜਿਹੜਾ ਅਸਲੀਅਤ ਪਤਾ ਲੱਗੇ।
ਡਰਾਈਵਰ ਰਾਤ ਬਾਰਾਂ ਵਜੇ, ਇੱਕ ਵਜੇ ਕਿੱਥੋਂ ਆ ਰਿਹਾ ਸੀਗਾ? ਅਗਰ ਉਹ ਤਾਂ ਕੰਮ ਕਰਕੇ ਆ ਰਿਹਾ ਤੇ ਇਹ ਮਤਲਬ ਕਿ ਹੁਣ ਜਿਹੜਾ ਕਿੱਥੋਂ ਆ ਰਿਹਾ ਸੀ ਰੌਂਗ ਸਾਈਡ ਤੋਂ ਲੈ ਕੇ? ਤੁਸੀਂ ਦੇਖ ਰਹੇ ਹੋ ਵੀ ਗੱਡੀ ਕਿੰਨੀ ਜ਼ੋਰ ਨਾਲ ਹਿੱਟ ਹੋਈ ਹੈ।
ਬਿਲਕੁਲ।
ਔਰ ਉਹ ਵੀ ਸਰਵਿਸ ਲੇਨ ਤੇ। ਦੇਖ ਸਕਦੇ ਹੋ, ਚਾਰ ਘਰ ਤਬਾਹ ਹੋਏ ਆ, ਇਨਸਾਫ ਚਾਹੀਦਾ।
ਮੇਰੇ ਚਾਚਾ ਜੀ ਦਾ ਬੇਟਾ ਜੀ ਇਹ ਰਾਤ ਮਤਲਬ ਪੈਲਸ ਤੋਂ ਇਹ ਕੰਮ ਕਰਕੇ ਆ ਰਿਹਾ ਸੀਗਾ, ਠੀਕ ਹੈ ਜੀ। ਦੋ ਬ੍ਰਦਰ ਸੀਗੇ, ਮਤਲਬ ਇੱਕ ਚਾਚਾ ਜੀ ਦਾ ਬੇਟਾ ਸੀਗਾ, ਇੱਕ ਮਾਮਾ ਜੀ ਦਾ ਬੇਟਾ ਸੀਗਾ ਨਾਲ। ਤਾਂ ਦੋ ਜਿਹੜੇ ਸੀਗੇ ਉਹ ਸਾਡੇ ਮਤਲਬ ਵਾਕਫ ਨਹੀਂ ਸੀਗੇ ਬੰਦੇ ਕੌਣ ਸੀਗੇ ਨਾਲ, ਠੀਕ ਹੈ ਜੀ। ਤਾਂ ਦੌਰਾਨ ਇੱਥੇ ਆ ਕੇ ਜਿਹੜਾ ਦੇਖੋ ਆਊਟਸਾਈਡ ਨਾਲ ਕੰਮ ਹੋਇਆ ਆ, ਗੱਡੀ ਦਾ ਦੇਖੋ ਕਿੰਨਾ ਨੁਕਸਾਨ ਹੋ ਚੁੱਕਾ ਆ, ਠੀਕ ਹੈ ਜੀ। ਸਾਡੀ ਮੰਗ ਇਹੀ ਆ ਜੋ ਮਤਲਬ ਕਾਰਵਾਈ ਬਣਦੀ ਉਹ ਕੀਤੀ ਜਾਏ।
ਦੇਖੋ ਜੀ, ਇਹ ਦੇਰ ਰਾਤ ਐਕਸੀਡੈਂਟ ਜਿਹੜਾ ਹੋਇਆ, ਇਹ ਇਹਦੇ ਵਿੱਚ ਚਾਰ ਲੋਕ ਸੀਗੇ। ਇੱਕ ਕੋਈ ਪੈਲਸ ਚੋਂ ਜਿਹੜੇ ਆ ਉਹ ਕਰ ਕੰਮ ਕਰਕੇ ਆ ਰਹੇ ਸੀ ਵਾਪਸ ਅਤੇ ਰਸਤੇ 'ਚ ਆਉਂਦਿਆਂ ਕਾਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਕੀ ਕਾਰਨ ਰਿਹਾ ਇਹ?
ਕਾਰਨ ਦਾ ਹਜੇ ਤਫਤੀਸ਼ ਤੋਂ ਬਾਅਦ ਪਤਾ ਚੱਲ।
ਕਿੰਨੇ ਲੋਕਾਂ ਦੀ ਮੌਤ ਹੋਈ ਇਹਦੇ ਵਿੱਚ?
ਚਾਰਾਂ ਦੀ।
ਕੌਣ ਕੌਣ ਹੈ ਕੋਈ ਵਿਅ- ਵਿਅਕਤੀਆਂ ਦਾ ਨਾਮ ਸਰ?
ਹਾਂਜੀ।
ਪਹਿਚਾਣ ਹੋ ਸਕੀ ਇਹਨਾਂ ਬੰਦੇ ਲੋਕ?
ਪਹਿਚਾਣ ਉਹ ਬਸ ਤਫਤੀਸ਼ ਕਰ ਰਹੇ ਹਾਂ ਉਸ ਤੋਂ ਬਾਅਦ।
ਕੋਈ ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਹਾਂਜੀ, ਪਰਚਾ ਦਰਜ ਕੀਤਾ ਜਾ ਰਿਹਾ ਜੀ।
ਕਿਸ ਦੇ ਖਿਲਾਫ?
ਇਹ ਜਿਹੜਾ ਉਹ ਕਾਰ ਦਾ ਡਰਾਈਵਰ ਹੈ।